ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਸੁਨੀਲ ਜੰਦਲ। ਦੁਖਦਾਇਕ ਖਬਰ ਦੱਸਣ ਜਾ ਰਹੇ ਹਾਂ ਕਿ ਪਿਛਲੀ ਦਿਨੀ ਇੱਕ ਗੋਲੀ ਚੱਲੀ ਸੀ ਤਾਂ ਜਿਸ ਨਾਲ ਇੱਕ ਨੌਜਵਾਨ ਲੜਕੇ ਦੀ ਜਿਹੜੀ ਹੈਗੀ ਆ ਉਹ ਹੁਣ ਮੌਤ ਹੋ ਗਈ ਹੈ, ਤਾਂ ਉਹਦਾ ਪਰਿਵਾਰ ਮੈਂਬਰ ਸਾਡੇ ਨਾਲ ਖੜੇ ਆ। ਅ, ਤੁਹਾਡੇ ਕੀ ਲੱਗਦੇ ਸੀ ਔਰ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਬੇਟਾ ਸੀਗਾ ਜੀ।
ਬੇਟਾ ਸੀ ਉਹਦਾ?
ਹਾਂਜੀ।
ਕੀ ਗੱਲਬਾਤ ਬਾਤ ਹੋਣੀ ਹੈ ਹੁਣ ਜੀ?
ਉਹ ਆਪਣੇ ਪਟਾਕਿਆਂ ਦੀ ਰੇਹੜੀ ਲਾਈ ਸੀ ਇਹਨਾਂ ਨੇ ਤੇ ਉਹ ਬਸ ਸ਼ਾਮ ਨੂੰ ਮਤਲਬ ਬੰਦੇ ਆਏ ਕੋਲ ਤੇ ਬਸ ਉਹਨਾਂ ਨੂੰ ਗੋਲੀ ਚਲਾ ਦਿੱਤੀ ਗਈ, ਉਸ ਕਰਕੇ ਮੌਤ ਹੋ ਗਈ ਮਤਲਬ ਬੱਚੇ ਦੀ।
ਹਾਂਜੀ। ਹੂੰ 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 ਕੀ ਨਾਂ ਸੀ ਮੁੰਡੇ ਦਾ?
ਨਰੇਸ਼ ਕੁਮਾਰ ਜੀ।
ਕਿੰਨੀ ਉਮਰ ਸੀ ਉਹਦੀ?
ਲਗਭਗ ਤੇਈ ਸਾਲ ਜੀ।
ਤੇ ਹੁਣ ਤੁਸੀਂ ਅਗਾਂਹ ਦਾ ਹੁਣ ਕੀ ਕਾਰਵਾਈ ਬਾਰੇ ਕੀ ਸੋਚਿਆ?
ਇਨਸਾਫ, ਇਨਸਾਫ ਮਿਲੇ ਬਸ।
ਜੀ ਜੀ। ਤੇ ਡੈੱਡ ਬੋਡੀ ਲੈ ਆਏ ਹੋ ਤੁਸੀਂ ਹੁਣ?
ਉਹ ਲੈ ਆਂਦੀ ਸੀ, ਉਹ ਘਰੇ ਆ ਗਈ ਡੈੱਡ ਬੋਡੀ।
ਹੂੰ ਹੂੰ ਹੁਣ ਤੁਸੀਂ ਦੇਹ ਸੰਸਕਾਰ ਕਰੋਗੇ ਕਿਸ ਤਰ੍ਹਾਂ ਦੇ?
ਦੇਖੋ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ,
ਇਨਸਾਫ ਮਿਲ ਜੇ ਸਾਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤੋਂ ਬਾਅਦ ਬਾਅਦ ਵੇਖਾਂਗੇ ਇਸ ਕਾਰ- ਕਾਰਵਾਈ ਦਾ ਕੰਮ ਤਾਂ ਹਾਂ, ਉਹ ਤੋਂ ਬਾਅਦ ਕਰਾਂਗੇ।
ਉਦੋਂ ਬਾਅਦ ਕਰੋਗੇ ਸੰਸਕਾਰ?
ਠੀਕ ਹੈ ਜੀ।
ਠੀਕ ਹੈ।
ਪ੍ਰਸ਼ਾਸਨ ਨੇ ਵੈਸੇ ਸਾਨੂੰ ਬਹੁਤ ਸਾਥ ਦਿੱਤਾ ਜੀ।
ਹੂੰ ਹੂੰ
ਠੀਕ ਹੈ ਜੀ। ਪਰ ਜੋ ਇਹ ਇਹਨਾਂ ਨੇ ਪਹਿਲਾਂ ਸਾਥ ਦਿੱਤਾ ਸਾਡਾ, ਪਹਿਲਾਂ ਹੁਣ ਦੇ ਦਿੰਦੇ ਤਾਂ ਬਹੁਤ ਵਧੀਆ ਗੱਲ ਸੀ।
ਹੂੰ ਹੂੰ
ਤੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਸਾਡਾ ਸਹਿਯੋਗ ਦਿਓ ਤੇ ਜਿਹੜੇ ਬੰਦੇ ਉਹ ਚੱਕੋ ਜੀ ਤੇ ਚੱਕ ਕੇ ਲਿਆਓ ਉਹਨਾਂ ਨੂੰ।
ਤੁਸੀਂ ਹੁਣ ਕਿਹਾ ਨਾ ਵੀ ਪਹਿਲਾਂ ਸਾਥ ਦੇ ਦਿੰਦੇ ਵੀ ਫਿਰ ਨਹੀਂ ਹੋਣੀ ਸੀ ਇਹ ਗੱਲਬਾਤ।
ਬਿਲਕੁਲ ਨਹੀਂ ਹੋਣੀ ਸਰ। ਮੇਰੇ ਦੋ ਤਿੰਨ ਐਪਲੀਕੇਸ਼ਨ ਦਿੱਤੀਆਂ ਹੋਈਆਂ ਇਹਨਾਂ ਨੂੰ ਜੀ, ਇਹਨਾਂ ਨੇ ਕੋਈ ਗੱਲ ਸੁਣਵਾਈ ਨਹੀਂ ਕੀਤੀ ਸਾਡੀ।
ਠੀਕ ਹੈ। ਅੱਛਾ ਜੀ। ਹੂੰ ਹੂੰ
ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਗੱਲ ਕਰਦੇ ਹਾਂ ਜੀ ਕਿ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਤੇ ਸਾਡੇ ਇਨਸਾਫ ਮਿਲਣਾ ਸਾਨੂੰ ਮਿਲਣਾ ਚਾਹੀਦਾ ਜੀ।
ਹੂੰ ਉਹਨਾਂ ਕੇ ਸੰਸਕਾਰ ਨਹੀਂ ਕਰੋਗੇ ਤੁਸੀਂ?
ਨਹੀਂ ਕਰਦੇ ਜੀ।
ਤੁਹਾਡੀ ਫਿਰ ਤੁਹਾਨੂੰ ਪੁਲਿਸ ਅਫਸਰਾਂ ਨੇ ਕੋਈ ਕੋਈ ਭਰੋਸਾ ਦਿੱਤਾ ਉਹ ਤੁਹਾਨੂੰ ਕੋਈ?
ਦਿੱਤਾ ਜੀ ਸਰ, ਉਹਨਾਂ ਨੇ ਬਹੁਤ ਵਧੀਆ ਦਿੱਤਾ ਜੀ ਸਰ।
ਹੂੰ ਹੂੰ ਹੂੰ
ਕਹਿੰਦਾ ਅਸੀਂ ਤੁਹਾਡੇ ਨਾਲ ਹਾਂ ਜੀ, ਅਸੀਂ ਤੁਹਾਡੇ ਚੌਵੀ ਘੰਟੇ ਨਾਲ ਵੀ ਜਿਸ ਹੋਰ ਸਹਿਯੋਗ ਅਸੀਂ ਦੇਵਾਂਗੇ ਜੀ।
ਕਿੰਨੇ ਬੰਦੇ ਸੀ ਜਿਨ੍ਹਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਚਾਰ ਪੰਜ ਬੰਦੇ ਆ ਜੀ, ਬਾਕੀ ਪਤਾ ਨਹੀਂ ਕਿੰਨੇ ਕੁ ਬੰਦੇ ਆ ਜੀ।
ਹੂੰ ਹੂੰ
ਐਨਕਾਊਂਟਰ ਕਿੰਨੇ ਬੰਦੇ ਨੇ ਗੋਲੀ ਚਲਾਈ ਆ, ਉਹਨਾਂ ਦਾ ਫਾਇਰ ਮਾਰ ਕੇ ਤੁਰ ਗਏ ਜੀ।
ਹੂੰ ਹੂੰ
ਬੰਦਿਆਂ ਨੂੰ, ਬੱਚਿਆਂ ਨੂੰ ਸਾਨੂੰ ਸੰਭਾਲਣ ਜੋਗਾ ਹੀ ਮੌਕਾ ਨਹੀਂ ਦਿੱਤਾ ਜੀ।
ਹੂੰ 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 ਤੇ ਹੁਣ ਤੱਕ ਕੋਈ ਬੰਦੇ ਕੋਈ ਫੜੇ ਗਏ ਵਿੱਚੋਂ ਦੇ?
ਫੜੇ ਜੀ ਅਜੇ ਕੋਈ ਬੰਦਾ ਨਹੀਂ, ਇੱਕ ਦੋ ਬੰਦੇ ਫੜੇ ਆ ਜੀ ਅਜੇ, ਉਹ ਦੇਖੋ ਨਾ, ਬਾਕੀ ਇਹ ਜਿਹੜੇ ਮੇਨ ਬੰਦੇ ਉਹ ਕਾਬੂ ਨਹੀਂ ਆ ਰਹੇ ਜੀ।
ਅੱਛਾ ਜੀ।
ਹੂੰ।
ਕੀ ਵਜ੍ਹਾ ਨਹੀਂ ਸੀ ਕਿ ਝਗੜਾ ਕਿਉਂ ਹੋਇਆ?
ਕੁਛ ਨਹੀਂ ਸਾਨੂੰ ਪਤਾ ਜੀ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ ਮੁੰਡਾ ਤੁਹਾਡਾ ਅੱਗੇ ਪਟਾਕੇ ਲਾਉਂਦਾ ਹੈ?
ਅੱਗੇ ਲਾਉਂਦਾ ਜੀ, ਅੱਗੇ ਪਿਛਲੇ ਸਾਲ ਵੀ ਲਾਈ ਸੀ।
ਅੱਛਾ ਜੀ।
ਹਾਂਜੀ ਸਰ।
ਨਹੀਂ, ਕੀ ਥੋੜਾ ਮੋਟਾ ਪਤਾ ਲੱਗਾ ਉਹ ਪਟਾਕੇ ਲਾਉਣ ਨੂੰ ਲ- ਲ- ਝਗੜਾ ਹੋਇਆ ਜਾਂ ਪਹਿਲਾਂ ਕੋਈ ਗੱਲਬਾਤ ਸੀ ਕਿਵੇਂ?
ਇੱਕ ਦਿਨ ਪਹਿਲਾਂ ਇਹਨਾਂ ਦੀ ਲੜਾਈ ਹੋਈ ਹੈ, ਛੱਤਰੋ ਛੱਤਰੀ ਹੋਈ ਹੈ ਆਪਸ ਵਿੱਚ।
ਅੱਛਾ ਜੀ।
ਦੂਜੇ ਦਿਨ ਇਹਨਾਂ ਨੇ ਗੱਲ ਨਹੀਂ ਸੁਣੀ, ਉਹਨਾਂ ਨੇ ਸਿੱਧੇ ਐਫ ਆਰ ਮਾਰਿਆ ਜੀ।
ਅੱਛਾ ਜੀ। ਕਿੰਨੀਆਂ ਗੋਲੀਆਂ ਲੱਗੀਆਂ ਸੀ?
ਇੱਕ ਗੋਲੀ ਲੱਗੀ ਹੈ ਜੀ।
ਕਿੰਨੇ ਦਿਨਾਂ ਬਾਅਦ ਡੈਥ ਹੋਈ ਉਹਦੀ?
ਉਹ ਜੀ ਤਿੰਨ ਦਿਨ ਬਾਅਦ।
ਇੱਕ ਮੈਂ ਉਹ ਵੀਡੀਓ ਦੇਖੀ ਹੈ, ਤੁਹਾਡਾ ਮੁੰਡਾ ਮੁੰਡਿਆਂ ਦਾ ਨਾਮ ਹੀ ਲੈ ਰਿਹਾ, ਉਹੀ ਮੁੰਡੇ ਜਿਨ੍ਹਾਂ ਦਾ ਨਾਮ ਲੈ ਰਿਹਾ ਉਹ?
ਹਾਂਜੀ ਸਰ, ਉਹੀ ਮੁੰਡੇ ਆ ਜੀ।
ਹੁਣ ਮੌਕੇ ਤੇ ਡੈੱਡ ਬੋਡੀ ਆ ਗਈ ਹੈ, ਪੁਲਿਸ ਦੇ ਅਫਸਰ ਕਿਹੜੇ ਆਏ ਹੁਣ?
ਅਹ ਨਿੰਗਦਰ ਸਾਹਿਬ ਜੀ ਆਏ, ਮੈਂ ਨਾਲ ਆਏ ਸਾਰੇ, ਉਹ ਸਾਰਾ ਕੰਮ ਕਰਾਇਆ ਉਹਨਾਂ ਨੇ ਜੀ।
ਅੱਛਾ ਜੀ। ਹੂੰ ਤਾਂ ਤੁਸੀਂ ਪਰਿਵਾਰ ਮੈਂਬਰ ਨਾਲ ਸਾਰਾ ਰਾਏ ਕਰ ਲਈ ਵੀ ਉਹ ਆਉਣ ਤੱਕ ਸੰਸਕਾਰ ਨਹੀਂ ਕਰਾਂਗੇ ਤੁਸੀਂ?
ਨਹੀਂ, ਉਹਦਾ ਸੰਸਕਾਰ ਨਹੀਂ ਕਰ ਰਹੇ ਜੀ।
ਠੀਕ ਹੈ।
ਹੂੰ।
ਪਹਿਲਾਂ ਬ- ਪਹਿਲਾਂ ਜਿਹੜੇ ਬੰਦੇ ਸਾਡੇ ਆ ਉਹ ਚੱਕੋ ਜੀ, ਇਹਦੇ ਬਾਅਦ ਕਰ ਦੇਣਾ ਇਸ ਦਾ ਬਿਲਕੁਲ ਸਰ।
ਉਸ ਤੋਂ ਬਾਅਦ ਕਰਾਂਗੇ। ਤੇ ਕਿੰਨੇ ਦਿਨ ਹੋ ਗਏ ਤੁਸੀਂ ਦੱਸਿਆ, ਤੁਸੀਂ ਕਿੰਨੇ ਕਿੰਨੇ ਦਿਨ ਹੋ ਗਏ?
ਸਾਨੂੰ ਅੱਜ ਤਿੰਨ ਦਿਨ ਹੋ ਗਏ ਜੀ।
ਤਿੰਨ ਦਿਨ ਹੋ ਗਏ। ਤਿੰਨ ਦਿਨਾਂ ਦੇ ਵਿੱਚ ਉਹ ਕੁਝ ਬੰਦੇ ਇਹਨਾਂ ਨੇ ਅਰੈਸਟ ਕਰ ਲਏ ਵੈਸੇ?
ਵਿੱਚ ਕੀਤੀ ਹੈ ਜੀ।
ਅੱਛਾ ਜੀ।
ਹਾਂਜੀ।
ਪੁਲਿਸ ਨੇ ਦੱਸਿਆ ਨਹੀਂ ਵੀ ਵਜ੍ਹਾ ਕੀ ਸੀ ਝਗੜਾ ਹੋਣ ਦਾ?
ਨਹੀਂ, ਅਜੇ ਕੁਛ ਨਹੀਂ ਦੱਸਿਆ ਸਾਨੂੰ ਜੀ।
ਨਹੀਂ ਦੱਸਿਆ।
ਅਜੇ ਨਹੀਂ ਕੋਈ ਦੱਸਿਆ ਜੀ।
ਇਹ ਬੇਟਾ ਤੁਹਾਡਾ ਵਿਆਹ ਹੋਇਆ ਸੀ ਕਿਵੇਂ?
ਨਹੀਂ, ਮੇਰਾ ਭਤੀਜਾ ਜੀ।
ਭਤੀਜਾ ਵਿਆਹ ਹੋਇਆ ਸੀ ਕਿਵੇਂ?
ਨਹੀਂ, ਕੋਰਾ ਜੀ।
ਕੁਆਰੇ। ਕਿੰਨੇ ਬ੍ਰਦਰ ਸੀ ਇਹ?
ਇਹ ਹੈਗੇ ਦੋ ਹੀ।
ਕਿੰਨੇ ਸਿਸਟਰ?
ਇਹ ਦੋ ਹੀ।
ਤੇ ਫਾਦਰ ਕੀ ਕੰਮ ਕਰਦੇ?
ਦਿਹਾੜੀ ਦਾ ਜੀ।
ਮ੍ਰਿਤਕ ਦੇ ਚਾਚਾ ਸਾਡੇ ਨਾਲ ਜੁੜਿਆ, ਸੁਨੀਲ ਕੁਮਾਰ ਇਹਨਾਂ ਦਾ ਨਾਮ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੇ ਪਹਿਲਾਂ ਹੀ ਇਹ ਕਾਰਵਾਈ ਕਰ ਦਿੰਦੇ ਤੇ ਅੱਜ ਬੱਚਾ ਸਾਡਾ ਸਾਡੇ ਕੋਲੇ ਹੁੰਦਾ। ਹੁਣ ਇਹ ਕਾਰਵਾਈ ਕਹਿੰਦੇ ਕਰੀ ਜਾਂਦੇ ਆ ਜੀ, ਬੰਦੇ ਫੜੇ ਆ, ਪਰ ਸਾਨੂੰ ਨਹੀਂ ਲੱਗਦਾ ਵੀ ਬੰਦਾ ਕੋਈ ਅਰੈਸਟ ਇਹਨਾਂ ਨੇ ਕੀਤਾ ਜੀ। ਅਸੀਂ ਜੇ ਦਬਾਅ ਆ ਗਿਆ ਜੀ, ਸਾਰਿਆਂ ਕੋਲੇ ਜਾਂਦੇ ਹਾਂ ਜੀ, ਸਾਨੂੰ ਤਾਂ ਇੱਕ ਹੀ ਦਿਲਾਸਾ ਦਿੰਦੇ ਜੀ, ਫੜਾਂਗੇ ਬੰਦਾ, ਫੜ ਲੈਂਦੇ ਜੀ, ਚਿੰਤਾ ਨਾ ਕਰੋ, ਤੁਸੀਂ ਡੈੱਡ ਬੋਡੀ ਦਾ ਸੰਸਕਾਰ ਕਰੋ। ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਉਹ ਬੰਦੇ ਅਰੈਸਟ ਨਹੀਂ ਕਰਦੇ ਗੇ ਜੀ। ਡੀਐਸਪੀ ਸਾਹਿਬ ਕੋਲ ਵੀ ਅਸੀਂ ਕਈ ਵਾਰੀ ਗੁਹਾਰ ਲਵਾ ਚੁੱਕੇ ਹਾਂ ਜੀ, ਐਸਐਚਓ ਸਾਹਿਬ ਨੂੰ ਵੀ ਬਹੁਤ ਵਾਰੀ ਕਿਹਾ ਜੀ, ਅਸੀਂ ਇਕੱਠੇ ਹੋ ਕੇ ਜਾਂਦੇ ਹਾਂ, ਦਿਲਾਸਾ ਦਿੰਦੇ ਜੀ, ਕਰਦੇ ਹਾਂ ਜੀ, ਅੱਜ ਫੜਦੇ ਹਾਂ, ਪਰ ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਦੂਜੀ ਗੱਲ ਇਹ ਹੈ ਜੀ, ਜੇ ਉਦਣ ਹੀ ਇਹ ਦਰਖਾਸਤ ਤੇ ਕਾਰਵਾਈ ਕਰਦੇ, ਜੇ ਪਹਿਲੇ ਦਿਨ ਲੜਾਈ ਹੋਈ ਹੈ ਜੀ ਇਹਨਾਂ ਦੀ, ਤੇ ਇਹ ਦਿਨ ਹੀ ਨਹੀਂ ਆਉਣਾ ਸੀ ਜੀ। ਇਹਨਾਂ ਨੇ ਉਹ ਅਣਗਹਿਲੀ ਕਰਤੀ ਜੀ, ਉਹ ਅਣਗਹਿਲੀ ਕਰਕੇ ਭਾਣਾ ਵਰਤ ਗਿਆ ਜੀ। ਅਸੀਂ ਤਾਂ ਹੁਣ ਇਹੀ ਚਾਹਾਂਗੇ ਜੀ ਵੀ ਸਾਡਾ ਜਿਹੜਾ ਬੱਚਾ ਸੰਸਕਾਰ ਅਸੀਂ ਉਦੋਂ ਕਰਾਂਗੇ ਜਦੋਂ ਇਹ ਬੰਦੇ ਅਰੈਸਟ ਕਰ ਲੈਣਗੇ। ਨਹੀਂ ਅਸੀਂ ਆਪਦੀ ਜਿਹੜੀ ਡੈੱਡ ਬੋਡੀ ਹੈ ਬੱਤੀਆਂ ਵਾਲੇ ਚੌਂਕ 'ਚ ਰੱਖਾਂਗੇ ਜੀ, ਉੱਥੇ ਧਰਨਾ ਦੇਵਾਂਗੇ ਜੀ। ਸਾਨੂੰ ਇੱਕ ਬਸ ਇਨਸਾਫ ਚਾਹੀਦਾ ਜੀ। ਜੇ ਇਨਸਾਫ ਦਿੰਦੇ ਆ ਤਾਂ ਅਸੀਂ ਨਾਲ ਦੀ ਨਾਲ ਸੰਸਕਾਰ ਕਰਾਂਗੇ ਜੀ। ਜਿੰਨੇ ਚਿਰ ਬੰਦੇ ਅਰੈਸਟ ਨਹੀਂ ਕਰਦੇ ਜੀ, ਅਸੀਂ ਸੰਸਕਾਰ ਨਹੀਂ ਕਰਾਂਗੇ ਜੀ, ਕਿਸੇ ਵੀ ਇਹ ਕਹਿਣੇ ਤੇ ਵੀ ਜੀ।
ਕੋਈ ਵਜ੍ਹਾ ਰੰਜਿਸ਼ ਨਹੀਂ ਪਤਾ ਲੱਗਿਆ ਹਜੇ ਤੱਕ?
ਕੋਈ ਰੰਜਿਸ਼ ਨਹੀਂ ਜੀ, ਵੈਸੇ ਹੀ ਇਹਨਾਂ ਦੀ ਮੇਰੇ ਸਾਨੂੰ ਪਟਾਕਿਆਂ ਜੇ ਕਰਕੇ ਮੈਂ ਸੁਣੀ ਸੀ ਵੀ ਉਹ ਪੈਸੇ ਵੱਧ ਘੱਟ ਦੇ ਰਹੇ ਸੀ, ਬੱਚੇ ਨੇ ਕਿਤੇ ਕਹਿਤਾ ਹੋਣਾ ਵੀ ਚਾਚਾ ਜੀ ਉਹ ਪੈਸੇ ਪੂਰੇ ਨਹੀਂ ਦਿੰਦੇ ਸੀਗੇ, ਇਹਨਾਂ ਨੇ ਕਹਿਤਾ ਵੀ ਪੈਸੇ ਪੂਰੇ ਦਿਓ, ਬਸ ਉਸ ਪਟਾਕਿਆਂ ਦੇ ਕਰਕੇ ਉਹ ਰੰਜਿਸ਼ ਵਧਾ ਲਈ ਜੀ ਉਹਨਾਂ ਨੇ। ਸਾਨੂੰ ਨਹੀਂ ਪਤਾ ਸੀ ਵੀ ਐਡੀ ਇਹ ਵਾਰਦਾਤ ਨੂੰ ਅੰਜਾਮ ਦੇਣਗੇ। ਜੇ ਸਾਨੂੰ ਪਤਾ ਹੁੰਦਾ ਜੀ ਫਿਰ ਅਸੀਂ ਆਪ ਹੀ ਉੱਥੇ ਅੱਡੇ ਤੇ ਖੜਦੇ ਇਹਨਾਂ ਕੋਲੇ। ਸਾਨੂੰ ਤਾਂ ਇਹ ਸੀ ਵੀ ਮਾੜੀ ਮੋਟੀ ਗੱਲ ਹੈ ਵੀ ਇਹ ਕੰਮ ਨਹੀਂ ਹੋਊਗਾ, ਪਰ ਇਹਨਾਂ ਨੇ ਕੀਤਾ ਸਾਡੇ ਨਾਲ ਬਹੁਤ ਮਾੜੀ। ਸਾਡਾ ਤਾਂ ਬੱਚਾ ਚਲਾ ਗਿਆ ਜੀ। ਹੁਣ ਇਹਨਾਂ ਨੂੰ ਤਾਂ ਬਸ ਇਹ ਹੈ ਵੀ ਕਦੋਂ ਸੰਸਕਾਰ ਕਰਨਗੇ ਜੀ ਤੇ ਕਦੋਂ ਇਹ ਨਿਬੜੂਗਾ। ਸਾਡਾ ਤਾਂ ਉਦੋਂ ਹੀ ਨਿਬੜਨਾ ਜੀ ਜਦੋਂ ਸਾਡੇ ਬੱਚੇ ਨੂੰ ਇਨਸਾਫ ਮਿਲੂਗਾ ਜੀ। ਅਸੀਂ ਸੰਸਕਾਰ ਇੱਕ ਸ਼ਰਤ ਤੇ ਕਰਨਾ, ਜਿੰਨੇ ਚਿਰ ਉਹ ਬੰਦੇ ਫੜਦੇ ਨਹੀਂ ਜੀ, ਸਾਨੂੰ ਦਿਖਾਉਂਦੇ ਨਹੀਂ, ਉਨੇ ਚਿਰ ਇਹ ਸੰਸਕਾਰ ਨਹੀਂ ਕਰਨਾ ਜੀ।
ਕਹਿੰਦੇ ਉਦੋਂ ਪਹਿਲਾਂ ਤੁਸੀਂ ਕਹਿੰਦੇ ਵੀ ਉਹ ਝਗੜਾ ਉਦੋਂ ਹੀ ਹੋਇਆ, ਕਹਿੰਦੇ ਉਦੋਂ ਪਹਿਲਾਂ ਵੀ ਝਗੜਾ ਹੋਇਆ ਸੀ।
ਨਹੀਂ ਸਰ, ਉਦੋਂ ਉਦੋਂ ਪਹਿਲਾਂ ਦੋ ਦਿਨ ਪਹਿਲਾਂ ਪਟਾਕੇ ਇਹਨਾਂ ਨੇ ਲਾਏ ਸੀ, ਜਿੱਦਣ ਦੁਸਹਿਰੇ ਵਾਲੇ ਦਿਨ ਇਹਨਾਂ ਦੀ ਕੋਈ ਬੋਲਚਾਲ ਹੋਈ ਹੈ ਮਾੜੀ ਮੋਟੀ ਜੀ। ਉਦੋਂ ਬਾਅਦ ਇਹਨਾਂ ਨੇ ਉਹ ਸੁਲਝ ਗਿਆ ਸੀ, ਇਹਨਾਂ ਨੇ ਤਾਂ ਗੱਲਾਂ ਇਕੱਠਿਆਂ ਬੈਠਿਆਂ 'ਚ ਹੋ ਗਈਆਂ ਸੀਗੀਆਂ। ਅਸੀਂ ਕਿਹਾ ਹੁਣ ਨਹੀਂ ਕਰਨਗੇ ਸ਼ਾਇਦ। ਉਹ ਦੀਵਾਲੀ ਵਾਲੇ ਦਿਨ ਜਿਸ ਦਿਨ ਆਏ ਜੀ, ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਗੋਲੀ ਮਾਰਤੀ ਹੈ ਜੀ। ਭਜਰਾ ਦੌੜੀ ਦੇ ਜਿਵੇਂ ਅਨਸਾਰ ਜਿਵੇਂ ਅਸੀਂ ਉੱਥੇ ਬੈਂਕ ਦੇ ਕੋਲੇ ਪੁੱਛਿਆ ਜੀ, ਉਹ ਕਹਿੰਦੇ ਜੀ ਪਤਾ ਹੀ ਨਹੀਂ ਲੱਗਣ ਦਿੱਤਾ, ਭੀੜ ਸੀਗੀ ਵੀ ਸੱਤ ਅੱਠ ਬੰਦੇ ਸੀਗੇ ਜਿਨ੍ਹਾਂ ਨੇ ਦੋਵਾਂ ਕੋਲੇ ਪਿਸਟਲ ਸੀਗੇ ਜੀ, ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਜੀ, ਬਾਕੀ ਅਣਪਛਾਤੇ ਹੈ ਜੀ ਅਜੇ। ਸਾਨੂੰ ਤਾਂ ਜਿਹੜੇ ਦੋ ਬੰਦੇ ਆ, ਇੱਕ ਸੁੱਖਾ ਜੀ, ਇੱਕ ਲਾਭਦੀਪ ਜਿਹੜਾ ਪਰਲੇ ਮਹੱਲੇ 'ਚ ਰਹਿੰਦਾ ਜੀ ਉਹ ਸੂਏ ਦੇ ਨਾਲ।
ਹੂੰ ਹੂੰ
ਬਸ ਇਹ ਦੋ ਬੰਦੇ ਮੇਨ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਜੀ।
ਹੂੰ ਹੂੰ
ਇਹ ਅਰੈਸਟ ਹੋਣ ਜੀ ਤੇ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ ਬਸ।
ਵਜ੍ਹਾ ਰੰਜਿਸ਼ ਨਹੀਂ ਸਾਹਮਣੇ ਆਈ ਜੀ?
ਸਰ ਵਜ੍ਹਾ ਰੰਜਿਸ਼ ਹੈ ਜੇ ਕੋਈ ਨਹੀਂ ਸਰ, ਉਹਨਾਂ ਤੋਂ ਹੀ ਪਤਾ ਲੱਗੂਗੀ ਵੀ ਕੀ ਰੰਜਿਸ਼ ਹੈ ਜੀ। ਉਹ ਜਦੋਂ ਅਰੈਸਟ ਕਰਨਗੇ ਉਹਨਾਂ ਤੋਂ ਪਤਾ ਲੱਗੇ ਜੀ ਕਾਹਦੇ ਕਰਕੇ ਸਾਡਾ ਬੱਚਾ ਮਾਰਿਆ ਜੀ ਇਹਨਾਂ ਨੇ। ਤਕਰੀਬਨ ਸਾਨੂੰ ਤਾਂ ਇਹੀ ਹੈ ਜੀ ਵੀ ਅੱਜ ਉਹ ਬਾਹਰ ਫਿਰ ਰਹੇ ਆ, ਕੱਲ੍ਹ ਨੂੰ ਮੇਰੇ ਦੂਜੇ ਭਤੀਜਿਆਂ ਨੂੰ ਵੀ ਡਰ ਹੈ ਜੀ, ਖਤਰਾ।
ਹੂੰ ਹੂੰ
ਹੁਣ ਜਿੱਥੋਂ ਤੱਕ ਸਾਨੂੰ ਆਈ ਹੈ ਜੀ ਵੀ ਉਹ ਜਿਸ ਰਾਤ ਇਹਨਾਂ ਨੇ ਗੋਲੀਆਂ ਮਾਰੀਆਂ, ਉਸ ਰਾਤ ਪੁਲ ਤੇ ਇਹਨਾਂ ਨੇ ਪਟਾਕੇ ਚਲਾਏ ਖੜ ਕੇ, ਲਲਕਾਰੇ ਮਾਰੇ ਆ ਜੀ।
ਹੂੰ ਹੂੰ ਹੂੰ
ਸਾਨੂੰ ਤਾਂ ਡਰ ਹੈ ਜੀ, ਸਾਨੂੰ ਹੋ ਸਕਦਾ ਵੀ ਸਾਡੇ 'ਚ ਫੇਰ ਵੀ ਕਿਸੇ ਨੂੰ ਇਹ ਮਾਰ ਸਕਣ, ਮਾਰ ਵੀ ਸਕਦੇ ਆ, ਇਹ 'ਚ ਕੋਈ ਵੱਡੀ ਗੱਲ ਨਹੀਂ ਜੀ।
ਹੂੰ ਹੂੰ
ਸਾਡੇ ਸੀ I D ਸਾਡੀ ਗਲੀ 'ਚੋਂ ਕਰੀ ਜਾਂਦੇ ਆ ਜਾਂ ਕੁਝ ਵੀ ਹੈ, ਸਾਨੂੰ ਅਜੇ ਕੁਛ ਨਹੀਂ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਹੂੰ
ਸਾਡੇ ਬੱਚੇ ਰਾਤ ਦੇ ਹੰਧੇਰ ਸਵੇਰ ਬਾਹਰ ਜਾਂਦੇ ਆ, ਦੁਕਾਨ ਦਾ ਕੰਮ ਹੈ ਜੀ, ਏਸੀਆਂ ਫਰਿੱਜਾਂ ਦਾ ਕਰਦੇ ਆ, ਕੱਲ੍ਹ ਨੂੰ ਉਹਨਾਂ ਨੂੰ ਵੀ ਕੁਝ ਹੋ ਸਕਦਾ।
ਹੂੰ
ਜੇ ਕੱਲ੍ਹ ਨੂੰ ਕੁਝ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜਾਂ ਇਹ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਇਹ ਜ਼ਿੰਮੇਵਾਰ ਹੋਣਗੇ ਜੀ। ਸਾਨੂੰ ਤਾਂ ਬਸ ਇਨਸਾਫ ਚਾਹੀਦਾ ਜੀ, ਬੱਚੇ ਦੇ ਜੋ ਹੋਇਆ ਉਹ ਬੰਦੇ ਅਰੈਸਟ ਕੀਤੇ ਜਾਣ ਬਸ।
ਹੂੰ
ਸਾਡਾ ਮੁੜ ਕੇ ਉਸ ਤੋਂ ਬਾਅਦ ਇਹ ਸੰਸਕਾਰ ਕਰ ਦਾਂਗੇ ਜੀ ਡੈਡ ਬੋਡੀ ਦਾ ਜੀ, ਉਹਨੇ ਚੱਕਰ ਨਹੀਂ ਕਰਨਾ ਜੀ।
ਨਾ ਤੁਸੀਂ ਕਹਿੰਦੇ ਵੀ ਸੀਆਈਡੀ ਸੀਆਈਡੀ ਤੁਹਾਡੇ ਘਰ ਕੋਲੇ ਫਿਰਦੇ ਸੀ ਇੱਥੇ, ਸੀਆਈਡੀ ਕਰਦੇ ਹੋ?
ਸਰ ਇੱਥੇ ਜਿਵੇਂ ਰਾਤ ਨੂੰ ਨਾ ਜੀ ਮੋਟਰਸਾਈਕਲਾਂ ਦੀਆਂ ਆਵਾਜ਼ਾਂ ਜਿਵੇਂ ਅਸੀਂ ਰੁੱਕ ਕੇ ਵੇਖੀਆਂ, ਰਾਤ ਨੂੰ ਆਉਂਦੇ ਜੀ ਮੇਲੇ ਵਾਂਗੂ ਫਿਰਦੇ ਆ ਡਾਰਾਂ ਬਣਾ ਕੇ ਜੀ, ਇੱਥੋਂ ਲੰਘਦੇ ਆ ਜੀ, ਬਸ ਆਹ ਪੁਲ ਕੋਲੇ ਇੱਥੇ ਖੜ ਕੇ ਜੀ ਲਲਕਾਰੇ ਮਾਰਦੇ ਜੀ ਆਹ ਜਿਹੜਾ ਨਾਲ
ਹੂੰ ਹੂੰ ਨਹੀਂ ਨਹੀਂ, ਪੁਲਿਸ ਦੀ ਗੱਲ ਕਰਦਾ ਮੈਂ, ਪੁਲਿਸ ਤੋਂ ਕਹਿੰਦੇ ਪੁਲਿਸ ਵਾਲੇ ਵੀ ਆਉਂਦੇ, ਸੀਆਈਡੀ ਵਾਲੇ ਜਿਹੜਾ।
ਪੁਲਿਸ ਪੁਲਿਸ ਵਾਲੇ ਨਹੀਂ ਆਏ ਜੀ ਆਪਣੇ, ਉਹ ਨਹੀਂ ਜੀ, ਦੂਜੇ ਬੰਦੇ ਜਿਵੇਂ ਕਿ ਸੀਆਈਡੀ।
ਅੱਛਾ, ਦੂਜੇ ਬੰਦੇ, ਅੱਛਾ ਉਹ ਵੀ ਹੁਣ ਆਉਂਦੇ ਆ।
ਹਾਂਜੀ ਉਹ ਆਉਂਦੇ। ਪੁਲਿਸ ਵਾਲਿਆਂ ਨੂੰ ਤਾਂ ਇਹ ਕਿਹਾ ਸੀਗਾ ਜੀ ਵੀ ਸਾਨੂੰ ਖਤਰਾ ਹੈ ਜੀ।
ਹੂੰ
ਹੁਣ ਹੁਣ ਦੋ ਦੋ- ਇੱਕ ਭਤੀਜਾ ਰਹਿ ਗਿਆ, ਉਹ ਜਿਹੜੇ ਨੇ ਉਹਨੂੰ ਮਾਰਿਆ। ਹੁਣ ਜੇ ਅਸੀਂ ਬੋਲੀ ਜਾਂਦੇ ਹੋ ਸਕਦਾ ਕੱਲ੍ਹ ਨੂੰ ਸਾਨੂੰ ਵੀ ਟਾਰਗੇਟ ਕਰ ਸਕਦੇ ਜੀ।
ਹੂੰ
ਵੀ ਸਾਨੂੰ ਵਿਸ਼ਵਾਸ ਨਹੀਂ ਗਾ ਵੀ ਜ- ਜਲਦ ਤੋਂ ਜਲਦ ਮੁਲਜ਼ਮ ਜਿਹੜੇ ਹੈਗੇ ਜੀ ਗ੍ਰਿਫਤਾਰ ਕੀਤੇ ਜਾਣ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਹੂੰ
ਉਸ ਤੋਂ ਬਾਅਦ ਹੀ ਸੰਸਕਾਰ ਅਸੀਂ ਕਰਾਂਗੇ ਜੀ, ਉਸ ਤੋਂ ਪਹਿਲਾਂ ਕੋਈ ਸੰਸਕਾਰ ਨਹੀਂ ਕਰਨਾ ਜੀ ਅਸੀਂ ਡੈਡ ਬੋਡੀ ਦਾ ਬਾਈ।
ਤਾਂ ਮ੍ਰਿਤਕ ਦੇ ਚਾਚਾ ਨੇ ਸੁਨੀਲ ਕੁਮਾਰ, ਤੇ ਇਹਨਾਂ ਦਾ ਵੀ ਕਹਿਣਾ ਹੈ ਕਿ ਸਾਨੂੰ ਖਤਰਾ ਹੈ, ਤਾਂ ਇਸ ਦੀ ਕਾਰਵਾਈ ਜਿਹੜੀ ਕੀਤੀ ਜਾਵੇ। ਨੌਜਵਾਨ ਦੀ ਮੌਤ ਹੋਈ ਹੈ, ਕੁਝ ਦਿਨ ਪਹਿਲਾਂ ਗੋਲੀ ਲੱਗੀ ਸੀ। ਕਹਿੰਦੇ ਆ ਕਿ ਸਾਨੂੰ ਪਹਿਲਾਂ ਇਨਸਾਫ ਮਿਲਿਆ ਹੁੰਦਾ ਤਾਂ ਸ਼ਾਇਦ ਮੌਤ ਨਾ ਹੁੰਦੀ। ਤਾਂ ਰਿਸ਼ਤੇਦਾਰ ਖੜੇ ਆ, ਪਰਿਵਾਰ ਮੈਂਬਰ ਖੜੇ ਆ, ਕਹਿੰਦੇ ਪੁਲਿਸ ਵੀ ਪਹੁੰਚੀ ਆ, ਤਾਂ ਅਸੀਂ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਤਾਂ ਵੇਖਣਾ ਹੋਵੇਗਾ ਕਿ ਇਹਨਾਂ ਨੂੰ ਪੀੜਤ ਨੂੰ ਇਨਸਾਫ ਕਦੋਂ ਮਿਲੂਗਾ, ਪਰ ਲਗਾਤਾਰ ਇਨਸਾਫ ਦੀ ਮੰਗ ਜਿਹੜੀ ਹੈਗੀ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜੰਦਾ, Lok insaf Tv, ਕੋਟਕਪੂਰਾ।